ਤੁਸੀਂ ਸੂਰੀ ਨੂੰ ਮਾਰਨਾ ਸੀ ਤਾਂ ਤੁਸੀਂ ਲਲਕਾਰ ਕੇ ਆਉਂਦੇ। ਕਹਿੰਦਾ ਹੁਣ ਤੈਨੂੰ ਤੇ ਅਸੀਂ ਲਲਕਾਰ ਹੀ ਦਿੱਤਾ ਨਾ, ਕਿ ਤੈਨੂੰ ਹੁਣ ਇਹਨੂੰ ਲਲਕਾਰ ਹੀ ਸਮਝ। ਸਾਨੂੰ ਪਤਾ ਤੇਰੀ ਕੁੜੀ ਨੇ ਬਹੁਤ ਪੈਸਾ ਕਮਾਇਆ ਤੇ ਜਿਹੜਾ ਕਿ 50 ਲੱਖ ਰੁਪਈਆ ਤਿਆਰ ਕਰੋ। ਕਹਿੰਦਾ ਸਾਨੂੰ ਸਾਰਾ ਪਤਾ ਤੁਸੀਂ ਕਿੱਥੇ ਰਹਿੰਦੇ ਹੋ, ਕਿੰਨਾ ਪੈਸਾ ਤੁਹਾਡੇ ਕੋਲ। ਹੁਣ ਗੱਲ ਪਰਿਵਾਰ ਤੇ ਆ ਜੇ ਫਿਰ ਬਰਦਾਸ਼ਤ ਨਹੀਂ ਹੋਣੀ। ਤਕਰੀਬਨ 10 ਦਿਨ ਉਹਨਾਂ ਨੂੰ ਉੱਥੋਂ ਟਿੱਪਰ ਨਹੀਂ ਭਰਨ ਦਿੱਤੇ। ਜਦੋਂ ਅਸੀਂ ਜਾਂਦੇ ਸੀ ਉਹ ਵੇਖ ਕੇ ਸਾਨੂੰ ਟਿੱਪਰ ਭਜਾ ਕੇ ਲੈ ਜਾਂਦੇ ਸੀ। 5-500, 6-600 ਟਿੱਪਰ ਜਿਹੜਾ ਵਾ ਇਹ ਰੋਜ਼ ਰਾਤ ਨੂੰ ਰੇਤਾ ਦਾ ਉਹ ਰੇਤਾ ਭੁੱਸਰ ਜੀ ਹੁੰਦੀ ਆ, ਉਹ ਚੁੱਕਦੇ ਸੀ, ਰੋਡਾਂ ਤੇ ਪਾਉਂਦੇ ਸੀ। ਦੇਖੋ 10 ਦਿਨ ਉਹ ਸਾਡੇ ਅੱਗੇ ਲੱਗ ਲੱਗ ਕੇ ਭੱਜਦੇ ਰਹੇ।
ਰਚਿਆ ਜਾਂਦਾ ਸਾਰਾ ਸਿਸਟਮ ਤਾਂ ਕਿਤੇ ਨਾ ਕਿਤੇ ਸਿਕਿਉਰਿਟੀ ਵਧਾਉਣ ਵਾਸਤੇ ਜਾਂ ਫਿਰ ਸਿਕਿਉਰਿਟੀ ਲੈਣ ਵਾਸਤੇ ਇਹ ਸਭ ਕੁਝ ਇਸ ਕਰਕੇ ਕੀਤਾ ਜਾਂਦਾ ਹੈ। ਇਸ ਨੰਬਰ ਤੋਂ ਤੁਹਾਨੂੰ ਕਾਲ ਆਉਂਦੀ ਹੈ।
ਜੀ।
ਮੇਰਾ ਸਵਾਲ ਇਹ ਹੈ ਕਿ ਉਦੋਂ ਕਾਲ ਆਈ ਸੀ, ਡੇਢ ਮਹੀਨਾ ਅਸੀਂ ਬਿਲਕੁਲ ਕਿਸੇ ਨੂੰ ਦਿੱਤੀ ਨਹੀਂ, ਤੁਸੀਂ ਦਿਨ ਵੀ ਨਹੀਂ, ਅੱਜ ਤੁਸੀਂ ਦਿਨ ਵੀ ਨਹੀਂ ਚੜ੍ਹਨ ਦਿੱਤਾ ਤੇ ਸਵੇਰੇ ਸਵੇਰੇ ਤੜਕੇ ਹੀ ਤੁਸੀਂ ਇਹ ਵੀਡੀਓ ਭੇਜ ਦਿੰਦੇ ਜੇ, ਸਾਰੇ ਪਾਸੇ ਵਾਇਰਲ ਕਰ ਦਿੰਦੇ ਜੇ, ਕਾਰਨ?
ਨਹੀਂ। ਇੱਕ ਬੰਦੇ ਤੇ, ਚੰਗੇ ਭਲੇ ਬੰਦੇ ਤੇ ਪੁਲਿਸ ਪਰਚਾ ਦਰਜ ਕਰ ਰਹੀ ਹੈ ਜੀ। ਉਹ ਮਰੂਤੀ ਕਾਰ ਤੇ ਆਇਆ, ਉਹਨੇ ਪੈਟਰੋਲ ਪੰਪ ਤੋਂ ਤੇਲ ਭਰਾਇਆ, 1000 ਰੁਪਏ ਦਾ ਤੇਲ ਭਰਾ ਕੇ ਉਹ ਗੱਡੀ ਲੈ ਕੇ ਭੱਜ ਗਿਆ। ਮਰੂਤੀ ਕਾਰ ਜਿਹੜੀ ਮੈਂ ਜ਼ਿੰਦਗੀ 'ਚ ਨਹੀਂ ਚਲਾਈ ਕਦੀ। ਦਿਨ ਪਹਿਲਾਂ ਉਹ ਇੱਥੇ ਦੋ ਵਾਰੀ ਆ ਚੁੱਕੀ ਹੈ।
ਕੌਣ?
Shehnaaz Gill.
Shehnaaz Gill, ਠੀਕ।
10 ਕੁ ਦਿਨ ਰਹੀ ਸੀ ਇੱਥੇ।
ਹੂੰ ਹੂੰ
ਪੁਲਿਸ ਵੱਲੋਂ ਉਹਨੂੰ ਸੁਰੱਖਿਆ ਨਹੀਂ ਦਿੱਤੀ ਗਈ। ਇਹ ਤੋਂ ਵੱਡੀ ਹੁਣ ਕੀ ਕਹਿ ਲਓ, ਇੱਕ ਜਿਹਨੇ ਐਡਾ ਨਾਂ ਰੌਸ਼ਨ ਕੀਤਾ ਹੋਵੇ ਪੰਜਾਬ ਦਾ ਤੇ ਉਹਨੂੰ ਸੁਰੱਖਿਆ ਨਾ ਦੇਣੀ।
ਹੂੰ ਹੂੰ
ਪੁਲਿਸ ਨੇ ਕੀ ਕਿਹਾ ਜੀ, ਤੁਹਾਡੇ ਕੋਲ ਆਲਰੇਡੀ ਦੋ ਤਿੰਨ ਬੰਦੇ ਹੈਗੇ ਆ, ਉੱਧਰ ਕਰ ਦਿਓ ਇੱਕ ਦੋ। ਬੀਜੇਪੀ ਵੱਲੋਂ, ਪੰਜਾਬ ਲੋਕ ਕਾਂਗਰਸ ਵੱਲੋਂ ਮੈਨੂੰ ਟਿਕਟ ਦਿੱਤੀ ਗਈ ਸੀ ਖਡੂਰ ਸਾਹਿਬ ਤੋਂ।
ਜੀ। ਹੂੰ ਹੂੰ
ਖਡੂਰ ਸਾਹਿਬ ਤੋਂ ਮੈਨੂੰ ਟਿਕਟ ਮੇਰੇ ਕੋਲ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਮੈਨੂੰ ਟਿਕਟ ਦਿੱਤੀ ਗਈ ਸੀ, ਲੇਕਿਨ ਮੈਂ ਕਿਉਂ ਛੱਡੀ? ਕਿਸਾਨਾਂ ਦਾ ਉਦੋਂ ਬੜਾ ਚੱਲ ਰਿਹਾ ਸੀ ਮਸਲਾ।
ਹੂੰ
ਇੱਕ ਕਿਸਾਨ ਹੋਣ ਦੇ ਨਾਤੇ ਮੈਂ, ਤੁਸੀਂ ਯਕੀਨ ਮੰਨੋ ਕਿ ਮੈਂ ਪੇਪਰ ਹੀ ਨਹੀਂ ਭਰੇ। ਬੇਖੌਫ ਹੋ ਕੇ ਘੁੰਮ ਸਕਦੇ ਜੇ, ਪਰ ਅਸੀਂ ਬੇਖੌਫ ਹੋ ਕੇ ਨਹੀਂ ਘੁੰਮਦੇ ਕਿਉਂਕਿ ਸਾਨੂੰ ਡਰ ਆ। ਪਰਿਵਾਰ ਦਾ ਕਿਸੇ ਮੈਂਬਰ ਦਾ ਵੀ ਨੁਕਸਾਨ ਹੁੰਦਾ ਤੇ ਮੈਂ ਛੱਡਾਂਗਾ ਨਹੀਂ ਕਿਸੇ ਨੂੰ।
ਦੋਸਤੋ, ਪੰਜਾਬ ਦੇ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ ਜਿੱਥੇ ਕਿਸੇ ਸਾਹੂਕਾਰ ਨੂੰ ਕੋਈ ਕਾਲ ਆਉਂਦੀ ਆ ਤਾਂ ਕਿਹਾ ਜਾਂਦਾ ਹੈ ਕਿ ਸਾਨੂੰ ਇੰਨੇ ਲੱਖ ਦੇ ਦਿਓ, ਨਹੀਂ ਤਾਂ ਜਾਨ ਤੋਂ ਹੱਥ ਧੋਣਾ ਪੈ ਜਾਏਗਾ। ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਵਾਸਤੇ ਵੀ ਚੈਲੰਜ ਬਣਦੀਆਂ ਜਾ ਰਹੀਆਂ ਨੇ। ਆਖਿਰ ਕੌਣ ਹੈ ਜਿਹੜਾ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ, ਇਸ ਤਰੀਕੇ ਦੀ ਕਾਲ ਕਰਦਾ ਹੈ? ਹੁਣ ਬੀਤੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਅਦਾਕਾਰ Shehnaaz Gill ਦੇ ਪਿਤਾ ਨੂੰ ਇੱਕ ਕਾਲ ਆਉਂਦੀ ਹੈ ਤਾਂ ਕਿਹਾ ਜਾਂਦਾ ਹੈ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਮਾਈਨਿੰਗ ਕਰਦੇ ਨੇ ਉਹਦੇ ਵਿੱਚ ਟੰਗ ਅੜਾਉਣੀ ਬੰਦ ਕਰ ਦਿਓ, ਨਹੀਂ ਤੇ ਜਾਨ ਤੋਂ ਹੱਥ ਧੋਣਾ ਪੈ ਜਾਏਗਾ। ਦੂਸਰਾ, 50 ਲੱਖ ਰੁਪਏ ਦੀ ਡਿਮਾਂਡ ਕੀਤੀ ਜਾਂਦੀ ਹੈ। ਆਖਿਰਕਾਰ ਹੋਇਆ ਕੀ ਸੀ? ਕਿਹੜੀ ਮਾਈਨਿੰਗ ਦੇ ਵਿੱਚ ਅੜਿੱਕਾ ਬਣੇ ਨੇ Shehnaaz Gill ਦੇ ਪਿਤਾ? 50 ਲੱਖ ਰੁਪਇਆ ਕਿਸ ਚੀਜ਼ ਦਾ ਮੰਨਿਆ? ਕੋਲ ਕਿਹੜੇ ਸਮੇਂ ਤੇ ਆਈ ਸੀ? ਕੋਲ ਆਈ ਕਿਹਦੀ ਸੀ? ਸਾਰੀ ਅਸੀਂ ਚਰਚਾ ਕਰ ਲੈਂਦੇ ਹਾਂ। ਸਾਡੇ ਨਾਲ Shehnaaz Gill ਦੇ ਪਿਤਾ ਸੰਤੋਖ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਤੋਖ ਜੀ, ਹੋਇਆ ਕੀ ਸੀ? ਜਿਹੜੀ ਕੋਲ ਆਈ ਹੈ, ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਉੱਤੇ, ਹਰ ਕੋਈ ਸਵਾਲ ਕਰਦਾ ਪਿਆ ਕਿ ਆਖਿਰਕਾਰ ਕੌਣ ਸੀ। ਮੈਨੂੰ ਪਹਿਲੇ ਵਿਸਥਾਰ 'ਚ ਦੱਸੋ, ਕੋਲ ਕਿਹੜੇ ਵੇਲੇ ਆਈ ਸੀ, ਸਮਾਂ ਕੀ ਸੀ, ਕਿਸ ਤਰੀਕੇ ਨਾਲ ਇਹ ਕੋਲ ਜਿਹਦੇ ਵੱਲੋਂ ਕੀਤੀ ਗਈ ਹੈ, ਕਿਸ ਤਰੀਕੇ ਨਾਲ ਉਹਨੇ ਆਪਣੀ ਭਾਸ਼ਾ ਦਾ ਇਸਤੇਮਾਲ ਕੀਤਾ, ਸਾਰਾ ਦੱਸੋ ਦਰਸ਼ਕਾਂ ਨੂੰ।
ਇਹ ਗੱਲ ਹੈ ਜੀ 11 ਜਨਵਰੀ ਦੀ, ਕਾਲ ਆਉਂਦੀ ਆ। ਵੈਸੇ ਤਾਂ ਮੈਂ ਵੈਸੇ ਨੰਬਰ ਚੁੱਕਦਾ ਨਹੀਂ ਅਨਨੋਨ ਨੰਬਰ ਲੇਕਿਨ ਉਹ ਨੰਬਰ ਸ਼ੋਅ ਰਿਹਾ ਸੀ ਇਟਲੀ ਦਾ 0039।
ਜੀ, ਜੀ। ਹੂੰ ਹੂੰ
ਇਟਲੀ ਦੇ ਵਿੱਚ ਸਾਡੇ ਕਾਫੀ ਰਿਲੇਟਿਵ ਵੀ ਆ, ਉਹ ਵੀ ਕਈ ਵਾਰ ਕਾਲ ਕਰਦੇ ਹੁੰਦੇ ਆ। ਮੈਂ ਸੋਚਿਆ ਸ਼ਾਇਦ ਉਹਨਾਂ ਦਾ ਕਾਲ ਹੈ, ਮੈਂ ਚੁੱਕਿਆ। ਉਹਦੇ ਵਿੱਚ ਉਹਨੇ ਕਿਹਾ ਕਿ ਮੈਂ ਪਾਕਿਸਤਾਨ ਤੋਂ ਬੋਲ ਰਿਹਾ। ਉਹਨੇ ਆਪਣਾ ਨਾਂ ਦੱਸਿਆ ਕਿ ਮੈਂ ਬਾਲਾ ਨਾਂ ਦਾ ਸ਼ਖਸ ਬੋਲ ਰਿਹਾ।
ਜੀ।
ਇੱਕ ਤਾਂ ਤੁਸੀਂ ਜਿਹੜੀ ਮਾਈਨਿੰਗ ਰੋਕਦੇ ਹੋ, ਅਸਲ ਦੇ ਵਿੱਚ ਕੀ ਸੀ ਕਿ ਇਹ ਕੁਛ ਸਮਾਂ ਪਹਿਲਾਂ ਸਾਡੇ ਲਾਗੇ ਲਾਗੇ ਇੱਥੇ ਵਜ਼ੀਰ ਭੁੱਲਰ ਦੇ ਏਰੀਆ ਦੇ ਵਿੱਚ ਮਾਈਨਿੰਗ ਹੁੰਦੀ ਸੀ ਬਹੁਤ ਜ਼ਿਆਦਾ, ਹਾਲੇ ਵੀ ਹੋ ਰਹੀ ਆ।
ਹੂੰ
ਉਹਦੇ ਵਿੱਚ ਕੀ ਸੀ, ਉਹਨਾਂ ਨੇ ਨਾ ਲਾਗੇ ਲਾਗੇ ਰੋਡ ਦੇ ਉੱਤੇ ਨਾਲ ਨਾਲ ਕੋਈ 70-80 ਫੁੱਟ ਜਿਹੜੇ ਆ ਡੂੰਘੇ ਟੋਏ ਪਾ ਦਿੱਤੇ ਸੀ। ਉਹਦਾ ਅਸੀਂ ਵਿਰੋਧ ਕੀਤਾ ਤੇ ਉਹ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਕੁਝ ਸਮੇਂ ਲਈ ਬੰਦ ਕਰਵਾਤਾ। ਪਰ ਹਾਲੇ ਵੀ ਉੱਥੇ ਤੁਸੀਂ ਹੁਣ ਵੀ ਜਾ ਕੇ ਤੁਸੀਂ ਵੇਖ ਲਓ, ਉੱਥੇ ਜਿਹੜੇ ਆ 70-70 80-80 ਫੁੱਟ ਦੇ ਟੋਏ ਪਏ ਹੋਏ ਆ, ਬਹੁਤ ਜ਼ਿਆਦਾ ਬੁਰਾ ਹਾਲ ਕਰਤਾ। ਉਸ ਦਾ ਅਸੀਂ ਵਿਰੋਧ ਕੀਤਾ ਸੀ। ਚਲੋ ਉਹ ਮਾਈਨਿੰਗ ਨੇ ਵੇਖਣਾ ਜਾਂ ਮਾਈਨਿੰਗ ਅਫਸਰਾਂ ਨੇ ਵੇਖਣਾ, ਉਹ ਸਰਕਾਰ ਨੇ ਵੇਖਣਾ। ਪਰ ਕੀ ਆ, ਇਹਦੇ ਵਿੱਚ ਜਦੋਂ ਕਾਲ ਆਉਂਦੀ ਉਹਨੇ ਮਾਈਨਿੰਗ ਦਾ ਜ਼ਿਕਰ ਵੀ ਕੀਤਾ, ਕਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ। ਹੋ ਸਕਦਾ ਉਹਨੇ ਮੇਰੀ Facebook ਪ੍ਰੋਫਾਈਲ ਚੈੱਕ ਕੀਤੀ ਹੋਵੇ, ਉਹਦੇ ਵਿੱਚ ਵੀ ਮੈਂ ਪੋਸਟਾਂ ਪਾਈਆਂ ਸੀ ਮਾਈਨਿੰਗ ਦੇ ਖਿਲਾਫ, ਸ਼ਾਇਦ ਇਸ ਨੂੰ ਲੈ ਕੇ ਉਹਨੇ ਗੱਲ ਕੀਤੀ, ਕਿਉਂਕਿ ਜਿਹੜਾ ਪਾਕਿਸਤਾਨ ਤੋਂ ਬੋਲਦਾ ਉਹਨੇ ਮਾਈਨਿੰਗ, ਪੰਜਾਬ ਦੀ ਮਾਈਨਿੰਗ ਤੋਂ ਕੀ ਲੈਣਾ, ਠੀਕ ਹੈ ਨਾ?
ਹੂੰ ਹੂੰ ਸਵਾਲ ਹੀ ਇੱਥੇ ਖੜਾ ਹੋ ਰਿਹਾ ਸਭ ਤੋਂ ਪਹਿਲਾਂ ਕਿ ਫਿਰੌਤੀਆਂ ਮੰਗਾਂ ਦਾ ਦੌਰ ਤੇ ਲਗਾਤਾਰ ਇਸੇ ਆਵਾਜ਼ ਦੇ ਵਿੱਚ ਬੜੇ ਜਗ੍ਹਾ ਤੇ ਫੋਨ ਆ ਚੁੱਕੇ ਨੇ, ਪਰ ਜਦੋਂ ਮਾਈਨਿੰਗ ਦੀ ਗੱਲ ਕੀਤੀ ਜਾਂਦੀ ਆ, ਤੁਹਾਡੀ ਬੇਟੀ ਜਿਹੜੀ Shehnaaz Gill ਹੈ ਉਹਦੀ ਗੱਲ ਕੀਤੀ ਜਾਂਦੀ, ਤਾਂ ਫਿਰ ਮਸਲਾ ਗੰਭੀਰ ਹੋ ਜਾਂਦਾ ਕਿ ਆਖਿਰਕਾਰ ਕੌਣ।
ਹਾਂ ਜੀ, ਹਾਂ। ਫਿਰ ਅਸੀਂ ਥੋੜ੍ਹਾ ਜਿਹਾ ਉੱਤੇ ਸੋਚ ਵਿਚਾਰ ਕੀਤੀ, ਫਿਰ ਅਸੀਂ ਅੰਦਾਜ਼ਾ ਲਾਇਆ ਕਿ ਸ਼ਾਇਦ ਹੋ ਸਕਦਾ ਇਹਨਾਂ ਨੇ ਸਾਡੀ ਜਿਹੜੀ ਆ ਪ੍ਰੋਫਾਈਲ ਚੈੱਕ ਕੀਤੀ ਹੋਵੇ, Facebook check ਕੀਤੀ ਹੋਵੇ, Instagram check ਕੀਤਾ ਹੋਵੇ। ਉਹਦੇ 'ਤੇ ਮੈਂ ਬਹੁਤ ਸਾਰੀਆਂ ਪੋਸਟਾਂ ਪਾਈਆਂ ਸੀ ਮਾਈਨਿੰਗ ਦੇ ਖਿਲਾਫ।
ਜੀ।
ਤੇ ਫਿਰ ਗੱਲ ਕਰਦਾ ਕਰਦਾ ਉਹਨੇ ਇੱਕ ਹਿੰਦੂ ਲੀਡਰ ਦਾ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਅਸੀਂ ਉਹਨੂੰ ਮਾਰਿਆ ਸੀ ਉਸੇ ਤਰ੍ਹਾਂ ਤੈਨੂੰ ਵੀ ਮਾਰਾਂਗੇ।
ਹੂੰ
ਪਿੱਛੇ ਜਿਹੇ ਇੱਕ ਕਤਲ ਹੋਇਆ ਸੀ ਸੁਧੀਰ ਸੂਰੀ ਜੀ ਦਾ ਅੰਮ੍ਰਿਤਸਰ ਦੇ ਵਿੱਚ, ਉਸ ਦਾ ਉਹਨੇ ਮੈਨੂੰ ਉਦਾਹਰਨ ਦਿੱਤੀ।
ਜੀ ਜੀ ਜੀ।
ਤੇ ਮੈਂ ਉਹਨੂੰ ਸਿਰਫ ਇੰਨਾ ਕਿਹਾ ਕਿ ਅਗਰ ਤੁਸੀਂ ਸੂਰੀ ਨੂੰ ਮਾਰਨਾ ਸੀ ਤਾਂ ਤੁਸੀਂ ਲਲਕਾਰ ਕੇ ਆਉਂਦੇ। ਕਹਿੰਦਾ ਹੁਣ ਤੈਨੂੰ ਤੇ ਅਸੀਂ ਲਲਕਾਰ ਹੀ ਦਿੱਤਾ ਨਾ, ਕਿ ਤੈਨੂੰ ਹੁਣ ਇਹਨੂੰ ਲਲਕਾਰ ਹੀ ਸਮਝ, ਵੀ ਹੁਣ ਤੈਨੂੰ ਅਸੀਂ ਦੱਸ ਕੇ ਆਵਾਂਗੇ, ਕਿਉਂਕਿ ਹੁਣ ਤੈਨੂੰ ਦੱਸ ਹੀ ਰਹੇ ਅਸੀਂ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਬਾਅਦ 'ਚੋਂ ਗੱਲ ਕਰਦਾ ਕਰਦਾ ਕਹਿੰਦਾ ਕਿ ਸਾਨੂੰ ਪਤਾ ਤੇਰੀ ਕੁੜੀ ਨੇ ਬਹੁਤ ਪੈਸਾ ਕਮਾਇਆ, ਤੇ ਜਿਹੜਾ ਕਿ 50 ਲੱਖ ਰੁਪਈਆ ਤਿਆਰ ਕਰੋ। ਮੈਂ ਉਹਨੂੰ ਕਿਹਾ ਕਿ ਇੰਨੇ ਪੈਸੇ ਤੇ ਹੈ ਨਹੀਂ ਸਾਡੇ ਕੋਲ। ਕਹਿੰਦਾ ਸਾਨੂੰ ਸਾਰਾ ਪਤਾ ਤੁਸੀਂ ਕਿੱਥੇ ਰਹਿੰਦੇ ਹੋ, ਕਿੰਨਾ ਪੈਸਾ ਤੁਹਾਡੇ ਕੋਲ, ਅਗਰ ਤੁਸੀਂ ਨਹੀਂ ਦਿੰਦੇ ਤੇ ਇਹਦੇ ਵਿੱਚ ਕੀ ਹੈ ਕਿ ਪਹਿਲਾਂ ਤੁਹਾਡੇ ਪਰਿਵਾਰ ਨੂੰ ਟਾਰਗੇਟ ਕਰਾਂਗੇ, ਉਹਨਾਂ ਨੂੰ ਮਾਰਾਂਗੇ, ਬਾਅਦ 'ਚ ਤੁਹਾਨੂੰ ਮਾਰਾਂਗੇ।
ਹੂੰ ਹੂੰ ਹੂੰ
ਗੱਲ ਕੀ ਹੈ ਕਿ ਦੇਖੋ, ਮੇਰੇ ਤੇ ਪਹਿਲਾਂ ਵੀ 5-6 ਵਾਰੀ, ਦੋ ਵਾਰੀ ਮੇਰੇ ਤੇ ਫਾਇਰਿੰਗ ਹੋ ਚੁੱਕੀ। ਪਹਿਲਾਂ ਵੀ ਧਮਕੀ ਆਈ ਸੀ ਪਿਛਲੇ ਸਾਲ, ਉਸ ਦੇ ਵਿੱਚ ਵੀ ਹਾਲੇ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ। ਉਹਦੇ 'ਚ ਪੁਲਿਸ ਨੇ FIR ਜ਼ਰੂਰ ਦਰਜ ਕੀਤੀ ਸੀ, ਲੇਕਿਨ ਕੋਈ ਗ੍ਰਿਫਤਾਰੀ ਨਹੀਂ ਹੋਈ। ਗੋਲੀ ਵੀ ਚੱਲੀ ਸੀ ਜੰਡਿਆਲਾ ਗੁਰੂ।
ਹੂੰ ਹੂੰ
ਬਾਅਦ ਚ ਮੇਰੇ ਇੱਥੇ ਦੋ ਤਿੰਨ ਇੱਥੇ ਘਰ 'ਚ ਵੀ ਹੋਇਆ ਸੀ ਹਮਲਾ। ਚਲੋ, ਜਦੋਂ ਆਪਣੇ ਤੇ ਗੱਲ ਆਉਂਦੀ ਆ ਮੈਂ ਬਰਦਾਸ਼ਤ ਕੀਤਾ, ਨਹੀਂ ਇੰਨਾ ਬੋਲਿਆ, ਲੇਕਿਨ ਜਦੋਂ ਹੁਣ ਗੱਲ ਪਰਿਵਾਰ ਤੇ ਆ ਜੇ ਫਿਰ ਬਰਦਾਸ਼ਤ ਨਹੀਂ ਹੁੰਦਾ।
ਹੂੰ ਹੂੰ ਹੂੰ
ਹੁਣ ਜਿਸ ਤਰ੍ਹਾਂ ਉਹਨੇ ਕਿਹਾ ਕਿ ਪਹਿਲਾਂ ਕੁੜੀ ਨੂੰ ਮਾਰਾਂਗੇ ਫਿਰ ਤੈਨੂੰ ਮਾਰਾਂਗੇ, ਕਿਉਂਕਿ ਅਗਰ ਮੇਰੇ ਪਰਿਵਾਰ ਦਾ ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਤੇ ਇਹਦੇ 'ਚ ਫਿਰ ਜ਼ਿੰਮੇਵਾਰ ਜਿਹੜੀ ਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਮੈਂ ਗਿਣਾਂਗਾ, ਕਿਉਂਕਿ ਇਹਨਾਂ ਦੀ ਨਲਾਇਕੀ ਕਾਰਨ ਸਾਰਾ ਕੁਝ ਹੋ ਰਿਹਾ। ਦੇਖੋ, ਮੈਂ ਪਰਸਨਲ ਤੌਰ ਤੇ 6 ਵਾਰ, 5 ਤੋਂ 6 ਵਾਰ ਜਿਹੜਾ ਮੈਂ SSP Amritsar ਦਿਹਾਤੀ ਜੀ ਨੂੰ ਜਾ ਕੇ ਖੁਦ ਪਰਸਨਲ ਤੌਰ ਤੇ ਮਿਲਿਆ। ਇਸ ਬਾਰੇ ਮੇਰੀ ਗੱਲ ਹੋਈ, ਉਹਨਾਂ ਨੇ ਤੇ SHO Beas ਨੇ ਰਿਕੁਐਸਟ ਕੀਤੀ ਕਿ ਤੁਸੀਂ ਨਾ ਹਾਲੇ ਮੀਡੀਆ ਦੇ ਵਿੱਚ ਨਾ ਦਿਓ।
ਮੇਰਾ ਸਵਾਲ ਉਹੀ ਹੈ ਕਿ 11 ਜਨਵਰੀ ਦੀ ਇਹ ਘਟਨਾ ਦੀ ਦੱਸਦੇ ਪਏ ਜੇ, ਤਾਂ ਇੰਨਾ ਸਮਾਂ।
ਸਿਰਫ ਪੁਲਿਸ ਦੇ ਰੋਕਣ ਤੇ। ਹਾਂ, ਪੁਲਿਸ ਨੇ ਰੋਕਿਆ ਸੀ। ਪੁਲਿਸ ਨੇ ਕਿਹਾ ਸੀ ਕਿ ਸਾਡੀ ਇਹ 'ਚ ਇਨਸਲਟ ਹੁੰਦੀ ਆ, ਅਸੀਂ ਕੋਈ ਨਾ ਕੋਈ ਮਸਲਾ ਹੱਲ ਜ਼ਰੂਰ ਕਰਾਂਗੇ।